ਹੈਲੋ ਸਾਰਿਆਂ ਨੂੰ, ਆਹ ਦੇਖੋ ਸਾਡਾ ਕੱਟਾ ਮੰਮੀ ਦੇ ਮਗਰ ਮਗਰ ਹੀ ਫਿਰਦਾ ਰਹਿੰਦਾ ਗਾ। ਇਹਨੂੰ ਆਪਦੀ ਮਾਂ ਦਾ ਕੁਛ ਨਹੀਂ ਗਾ, ਨਾ ਇਹਨੂੰ ਦੁੱਧ ਦਾ ਗਾ। ਕਦੇ ਇੱਧਰ ਜਾ ਵੜਦਾ, ਕਦੇ ਇੱਧਰ ਜਾ ਵੜਦਾ। ਆਹ ਦੇਖੋ, ਜਿੱਥੇ ਜਿੱਥੇ ਮੰਮੀ ਜਾਂਦੀ ਹੈਗੀ ਉੱਥੇ ਉੱਥੇ ਕੱਟਾ ਜਾਂਦਾ ਹੈਗਾ ਤੇ ਹੁਣ ਮੰਮੀ ਭੱਜਦੀ ਹੈਗੀ, ਮਗਰ ਮਗਰ ਹੀ ਭੱਜੀ ਜਾਂਦਾ। ਬਸ ਆਈਂ ਸਾਰਿਆਂ ਨੂੰ ਕੰਮ ਲਾਈ ਬੈਠਾ ਇਹ।
ਮੰਮੀ ਓਏ।
ਆ ਹੁਣ ਮੰਮੀ ਪੱਖਾ ਲਾਉਣ ਗਈ ਸੀ ਤੇ ਆ ਬਾਥਰੂਮ ਦੇ ਵਿੱਚ ਹੀ ਨਾਲ ਚੜਿਆ ਫਿਰਦਾ ਹੈਗਾ। ਇਹ ਹਰੇਕ ਥਾਂ ਨਾਲ ਹੀ ਜਾ ਵੜਦਾ ਹੈਗਾ।
ਡਿੱਗੂਗਾ ਹੁਣ ਮੂੰਹ ਪਰਨੇ ਇਹ।
ਆ ਹੁਣ ਮੰਮੀ ਇਹਨੂੰ ਥੱਲੇ ਲਾਹੀ ਜਾਂਦੀ ਹੈਗੀ। ਕੱਟਾ ਤੇਜ਼ ਬਹੁਤ ਆ ਸਾਡਾ ਇਹ।
ਉਹ ਤਾਰ ਫਸ ਗਈ ਪੈਰ 'ਚ। ਹੁਣ ਪੱਖੇ 'ਚ ਮੂੰਹ ਪਾਊਗਾ ਇਹ ਨਾਲ ਤੇਰੇ। ਫੇਰ ਚੜੂਗਾ ਇਹ। ਆ ਗਿਆ, ਆ ਗਿਆ, ਆ ਗਿਆ। ਉਹ ਸ਼ਾਨੀਆਂ ਵਾਲਾ ਖਰਾਬ ਹੋਵੇ ਕੱਟਾ। ਸ਼ਨੀਆ, ਸੇ ਹੈਲੋ।
Hello.
ਸ਼ਾਨ ਨੂੰ ਕਹਿੰਦੀ ਹੱਥ ਨਾ ਲਾ।
Say hello.
ਓਏ, ਜੇ ਮੰਮੀ ਤੂੰ ਅੰਦਰ ਵੜੇਂਗੀ ਤੇ ਪਿੱਛੇ ਹੀ ਅੰਦਰ ਵੜੂਗਾ ਨਾ।
ਆਹ ਦੇਖੋ, ਹੁਣ ਮੰਮੀ ਬਹਿ ਗਈ ਤੇ ਨਾਲ ਹੀ ਮੰਜੇ ਤੇ ਖੜ ਜਾਂਦਾ ਹੈਗਾ। ਮੰਮੀ ਇਹਨੂੰ ਬਹੁਤ ਪਾਸੇ ਕਰਦੀ ਆ, ਪਰ ਫੇਰ ਵੀ ਇੱਥੇ ਹੀ ਖੜਾ ਰਹਿੰਦਾ ਇਹ।
ਇਧਰ ਚੱਕ ਮੋਬਾਈਲ ਬਣੀ।